ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਹੋਰ ਆਏ ਹਾਂ ਜੀ। ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਲਾਈਕ ਕਰਨਾ, ਸ਼ੇਅਰ ਕਰਨਾ ਜੀ। ਤੇ ਗਾਇਸ, ਵੀਰੇ, ਭੈਣਾਂ, ਸਾਰੇ ਜਣੇ ਗਾਇਸ, ਸਾਡੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸਾਡੇ ਵੀ ਸੂਟਾਂ ਨੂੰ ਵੱਧ ਤੋਂ ਵੱਧ ਤੁਸੀਂ ਪਿਆਰ ਦਿਓ ਜੀ। ਸਾਨੂੰ ਵੀ ਵੱਧ ਤੋਂ ਵੱਧ ਮੈਸੇਜ ਕਰੋ ਜੀ ਤੁਸੀਂ, ਸਾਡੇ ਸੂਟ ਤੁਹਾਨੂੰ ਕਿਹੋ ਜਿਹੇ ਲੱਗਦੇ ਹੈਗੇ। ਤੇ ਲਓ ਜੀ, ਆਪਾਂ ਸੂਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ ਜੀ। ਲਓ ਜੀ, ਪਹਿਲਾ ਕਲਰ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਦੇਖੋ ਜੀ, ਕਿੱਡਾ ਸੋਹਣਾ ਕਲਰ ਹੈਗਾ। ਜਿਵੇਂ ਕੋਈ ਆਪਣਾ ਹੁਣ ਗਰਮੀ ਦਾ ਮੌਸਮ ਹੈ ਤੇ ਇਹਦੇ ਵਿੱਚ ਕੋਈ ਆਪਾਂ ਨੂੰ ਫੰਕਸ਼ਨ ਆ ਜੇ ਤੇ ਕਲਰ ਵੀ ਬਹੁਤ ਵਧੀਆ ਤੇ ਗਰਮੀ ਦੇ ਪਾਉਣ ਵਾਲਾ। ਇਹਦੇ ਨਾਲ ਆਹ ਵਾਲੀ ਸ਼ਰਟ ਮੈਚਿੰਗ ਹੈ ਜੀ। ਇਹ ਹੈਗੀ ਹੈ ਜੀ ਫੈਬਰਿਕ ਸਿਲਕ ਜੀ, ਤੁਸੀਂ ਵੇਖ ਸਕਦੇ ਹੋ, 100% ਸਿਲਕ। ਇੰਨੀ ਸੋਹਣੀ ਕੁਆਲਿਟੀ ਹੈ ਜੀ, ਕੱਪੜਾ ਇੰਨਾ ਲਾਈਟ weight ਹੈਗਾ, ਬਿਲਕੁਲ ਵੀ ਪਾਏ ਦਾ ਨਹੀਂ ਪਤਾ ਲੱਗਣਾ ਹੈਗਾ। ਬੜੀ ਸੋਹਣੀ ਕੁਆਲਿਟੀ ਹੈ ਤੇ ਬੜਾ ਹੀ ਸੋਹਣਾ ਕਲਰ ਹੈਗਾ। ਜਦੋਂ ਮੇਰੀ ਭੈਣ ਨੇ ਕਿਸੇ ਨੇ ਵੀ ਸਵਾ ਲਿਆ ਸੂਟ, ਰੂਪ ਚੜ੍ਹ ਜਾਣਾ ਹੈਗਾ। ਬਹੁਤ ਪਿਆਰੀ ਜਿਹੀ ਚੀਜ਼ ਹੈਗੀ। ਜਲਦੀ ਤੋਂ ਜਲਦੀ ਤੁਸੀਂ ਵੀਡੀਓ ਦੇ ਵਿੱਚ, ਜਲਦੀ ਜਲਦੀ ਵੀਡੀਓ ਦੇ ਵਿੱਚ ਸਕਰੀਨਸ਼ਾਟ ਲੈ ਕੇ ਆਰਡਰ ਪਾ ਦਿਓ ਜੀ। ਆਪਾਂ ਤੁਹਾਡੇ ਘਰ ਤਾਈਂ ਸੂਟ ਨੂੰ ਜਲਦੀ ਤੋਂ ਜਲਦੀ ਪਹੁੰਚਦਾ ਕਰ ਦਈਏ। ਵੱਧ ਤੋਂ ਵੱਧ ਪਿਆਰ ਦੇਣਾ ਜੀ ਸਾਡੀ ਵੀਡੀਓ ਨੂੰ। ਲਓ ਜੀ, ਇਹਦੇ ਵਿੱਚ ਆਹ ਵਾਲਾ, ਇੱਕ ਆਹ ਵਾਲਾ ਕਲਰ ਆ ਗਿਆ ਜੀ। ਇਹਦਾ ਕਲਰ ਵੀ ਬਹੁਤ ਸੋਹਣਾ, ਬਾਟਮ ਬਹੁਤ ਪਿਆਰੀ ਹੈ। ਦੇਖੋ ਜੀ। ਲਓ ਜੀ, ਆਹੀ ਇਹਦੀ ਮੈਚਿੰਗ ਆਹ ਵਾਲੀ ਹੈ, ਤੁਸੀਂ ਵੇਖ ਸਕਦੇ ਹੋ। ਇਹ ਵੀ ਫੈਬਰਿਕ ਕਾਟਨ ਦੇ ਵਿੱਚ ਹੈ, ਫੈਬਰਿਕ ਸਿਲਕ ਕਲਰ ਇਹ ਵੀ ਬਹੁਤ ਪਿਆਰਾ ਹੈ। ਇਹਨਾਂ ਨਾਲ ਦੁਪੱਟੇ ਹੈ ਨਹੀਂਗੇ ਜੀ, ਦੁਪੱਟੇ ਤੁਹਾਡੀ ਚੁਆਇਸ ਦੇ ਅਨੁਸਾਰ ਲੱਗਣਗੇ। ਜੋ ਦੁਪੱਟਾ ਸਾਨੂੰ ਤੁਸੀਂ ਮੈਸੇਜ ਦੇ ਵਿੱਚ ਲਿਖ ਕੇ ਪਾਓਗੇ, ਆਪਾਂ ਉਹੀ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੈ ਜੀ, ਇਹ ਇਸ ਤੋਂ ਵੀ ਜ਼ਿਆਦਾ ਪਿਆਰੀ ਚੀਜ਼ ਹੈ। ਇਹ ਬਾਟਮ ਦਾ ਕਲਰ ਆ ਗਿਆ।
ਜਿਹੜੇ ਵੀ ਕਲਰ ਹੈ, ਸਾਰੇ ਗਰਮੀ ਦੇ ਚੱਲਣ ਵਾਲੇ ਕਲਰ ਹੈਗੇ, ਇੱਕ ਤੋਂ ਇੱਕ ਹਟ ਕੇ ਹੈ ਜੀ। ਬਹੁਤ ਪਿਆਰੀ ਜਿਹੀ ਕੁਆਲਿਟੀ ਹੈ, ਸਰਦਾਰੀ ਜਿਹੀ ਲੁੱਕ ਦੇ ਸੂਟ ਹੈਗੇ। ਲਓ ਜੀ, ਤੁਸੀਂ ਵੇਖ ਸਕਦੇ ਹੋ, ਬਿਨਾਂ ਦੁਪੱਟੇ ਤੋਂ ਆਇਆ ਵਾਲੇ ਸੂਟ ਸਾਰੇ। ਦੁਪੱਟਾ ਜੋ ਵੀ ਕਸਟਮਰ ਦੀ ਮਨਪਸੰਦ ਹੁੰਦੀ ਹੈ, ਕਿਸੇ ਨੇ ਸ਼ਿਫੋਨ ਦਾ ਲਵਾਉਣਾ, ਚਿਨੌਨ ਦਾ ਲਵਾਉਣਾ, ਜੋ ਵੀ ਆਪਣੀ ਚੁਆਇਸ ਦੇ ਅਨੁਸਾਰ ਹੀ ਲੱਗ ਸਕਦਾ ਦੁਪੱਟਾ ਜੀ। ਉਹ ਦੁਪੱਟੇ ਨਾਲ ਰੇਟ ਬਣੂਗਾ, ਇਹ ਬਿਨਾਂ ਦੁਪੱਟੇ ਤੋਂ ਵਾਲੇ ਸੂਟ ਹੈਗੇ। ਕਲਰ ਹੋ ਗਿਆ। ਹੁਣ ਜੀ ਆਪਾਂ ਤੁਹਾਨੂੰ ਇੱਕ ਨਾ ਸੈਂਪਲ ਦਿਖਾਉਣੇ ਆ। ਆਪਣੇ ਕੋਲੇ ਕਢਾਈ ਵਾਲੇ ਵਰਕ ਵਾਲੇ ਸੂਟ ਤਿਆਰ ਹੋ ਕੇ ਆਏ ਆ। ਦੇਖੋ ਜੀ, ਕਿੰਨਾ ਪਿਆਰਾ ਜਿਹਾ ਕਲਰ ਹੈ, ਵਰਕ ਦੀ ਕਿੰਨੀ ਸਫਾਈ ਹੈਗੀ। ਜੋ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਸਾਨੂੰ ਦੱਸ ਸਕਦੇ ਆ, ਮੈਸੇਜ ਕਰ ਸਕਦੇ ਹੋ। ਵੇਖੋ ਜੀ, ਇਹ ਕਲੀਆਂ ਬਣੀਆਂ ਹੋਈਆਂ, ਇਸ ਤਰ੍ਹਾਂ ਮੂਹਰੇ ਘੇਰੇ ਤੇ ਜਾਂਦੀਆਂ। ਇਹ ਆਪਣਾ ਘੇਰਾ ਹੋ ਗਿਆ ਜੀ। ਇਹ ਵੀ ਗਰਮੀ ਦਾ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈਗਾ। ਕਲਰ ਬਹੁਤ ਸੋਹਣੇ ਉਠਾ ਕੇ ਬਣਾਏ ਹੋਏ ਆ, ਵਰਕ ਬਹੁਤ ਜ਼ਿਆਦਾ ਸੋਹਣਾ ਕੀਤਾ ਹੋਇਆ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਆਪਾਂ ਤੁਹਾਡੀ ਸਪੋਰਟ ਨਾਲ ਹੋਰ ਸੋਹਣੇ ਸੋਹਣੇ ਸੂਟ ਲੈ ਕੇ ਆਪਾਂ ਹੋਰ ਆਉਂਦੇ ਰਵਾਂਗੇ। ਤੁਸੀਂ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਜੀ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਅੱਗੇ ਤੋਂ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਵਾਂਗੇ। ਬਾਏ ਜੀ।